ਐਮਐਸਪੀ ਸਮੇਤ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨੀ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤਯਾਬੀ ਅਤੇ ਕਿਸਾਨੀ ਸੰਘਰਸ਼ ਦੀ ਜਿੱਤ ਲਈ ਪਹਿਲ ਕਦਮੀ ਕਰਦਿਆਂ ਪਿੰਡ ਹਿਆਣਾ ਖੁਰਦ ਦੀ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਸਰਪੰਚ ਜਗਸੀਰ ਸਿੰਘ ਦੀ ਅਗਵਾਈ ਹੇਠ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕੀਤੀ ਗਈ। ਅਹਿਦ ਲਿਆ ਗਿਆ, ਕਿਸਾਨੀ ਹੱਕਾਂ ਲਈ ਡਟਣ ਵਾਲੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿੱਤਾ ਜਾਵੇ ਤਾਂ ਕਿ ਸਰ ਕਿਸਾਨ ਵਿਰੋਧੀ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ, ਕਿਸਾਨ ਮਜ਼ਦੂਰ ਦੇ ਹੱਕਾਂ ਨੂੰ ਬਚਾਇਆ ਜਾ ਸਕੇ। ਨਾਭਾ ਤੋਂ ਬਲਵੰਤ ਸਿੰਘ ਹਿਆਣਾ ਦੀ ਰਿਪੋਰਟ।
ਕੀਤੀ ਹੈ, ਕੀ ਮਨੋਕਾਮਨਾ ਕਰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਹਿਆਣਾ ਖੁਰਦ, ਜਸਵੀਰ ਸਿੰਘ ਸਰਪੰਚ ਹਿਆਣਾ ਖੁਰਦ ਦਾ। ਅਸੀਂ ਤਾਂ ਬਸ ਇਹੀ ਚਾਹੁੰਦੇ ਹਾਂ, ਕਿਸਾਨੀ ਮੋਰਚਾ ਜੋ ਚੱਲ ਰਿਹਾ ਉਹਦੀ ਚੜ੍ਹਦੀ ਕਲਾ ਵਾਸਤੇ ਗੁਰੂ ਘਰ ਅਰਦਾਸ ਕਰੀ ਆ ਸਾਰੇ ਨਗਰ ਨੇ ਵੀ ਉਹਦੀ ਚੜ੍ਹਦੀ ਕਲਾ ਰਹੇ।
ਹਾਂਜੀ, ਅੱਜ ਪੰਚਾਇਤ ਤੇ ਨਗਰ ਵੱਲੋਂ ਡੱਲੇਵਾਲ ਸਾਹਿਬ ਦੇ ਹੱਕ ਵਿੱਚ ਅਰਦਾਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਹਿਆਣਾ ਖੁਰਦ ਦੀ ਪੰਚਾਇਤ ਨੇ ਤੇ ਸਾਰੇ ਪਿੰਡ ਨੇ, ਸਮੂਹ ਨੇ ਇਕੱਠੇ ਹੋ ਕੇ ਜਗਦੀਸ਼ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਇੱਕ ਅਰਦਾਸ ਕੀਤੀ ਹੈ ਵੀ ਉਹਨਾਂ ਦੀ ਚੜ੍ਹਦੀ ਕਲਾ ਤੇ ਤੰਦਰੁਸਤੀ ਵਾਸਤੇ। ਜਿਹੜਾ ਕਿਸਾਨੀ ਮੋਰਚਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਇਸ ਕਾਫੀ ਅ, ਸੈਂਟਰ ਸਰਕਾਰ ਤੱਕ ਇੱਕ ਬਹੁਤ ਵੱਡੀ ਸਾਜ਼ਿਸ਼ ਆ ਸੈਂਟਰ ਸਰਕਾਰ ਦੀ, ਜਿਨ੍ਹਾਂ ਦੇ ਕਾਰਨ ਕਰਕੇ ਇਹ ਕਿਸਾਨਾਂ ਨੂੰ ਰੋਲਣ ਤੇ ਤੇ ਇੱਕ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਖਤਮ ਕਰਨ ਵਾਸਤੇ ਕੋਈ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ, ਜੋ ਕਿ ਸੈਂਟਰ ਸਰਕਾਰ ਦੀਆਂ ਬੜੀਆਂ ਭੈੜੀਆਂ ਜਿਹੜੀਆਂ ਹੈਗੀਆਂ ਨੇ ਸਾਡੇ ਸ- ਅ, ਕਿਸਾਨੀ ਨੂੰ ਖਤਮ ਕਰਨ ਵਾਸਤੇ ਜਿਹੜਾ ਵਾਰ-ਵਾਰ ਸਾਡੇ ਤੇ ਹਮਲੇ ਕੀਤੇ ਜਾਂਦੇ ਨੇ। ਇਸ ਲਈ ਸਾਡੇ ਸਾਰੇ ਹੀ ਸਮੂਹ ਨੇ, ਸਾਡੇ ਹਿਆਣੇ ਖੁਰਦ ਨੇ ਇਸ ਅ, ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਅਰਦਾਸ ਕੀਤੀ ਵੀ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਅਤੇ ਕਿਸਾਨੀ ਮੋਰਚਾ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਅਤੇ ਪਰਮਾਤਮਾ ਸਾਡੇ ਡੱਲੇਵਾਲ ਸਾਹਿਬ ਨੂੰ, ਸਾਡੇ ਜੋ ਮੋਹਤਬਰ ਨੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਅਤੇ ਇਸੇ ਤਰ੍ਹਾਂ ਉਹ ਜਿਹੜਾ ਹੈਗਾ ਮਰਨ ਵਰਤ ਉਹਨਾਂ ਦਾ ਜਾਰੀ ਰਹੇ। ਅਗਰ ਜੇ ਕਿਤੇ ਕੋਈ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਸਾਰਾ ਜਿਹੜਾ ਪੰਜਾਬ ਆ, ਸਾਰਾ ਇਲਾਕਾ, ਸਾਰਾ ਵਰਲਡ ਆ, ਉਹਨਾਂ ਦੇ ਹੱਕ ਦੇ ਵਿੱਚ ਆ ਕੇ ਤਤਪਰ ਜਿਹੜਾ ਹੈਗਾ ਉਹ ਖੜ੍ਹਾ ਰਹੂਗਾ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਿੰਡ ਦੇ ਹੱਕ ਲਈ ਪੰਚਾਇਤ ਨੇ, ਕੋ ਕਿਸਾਨ ਯੂਨੀਅਨ, ਸਾਰੇ ਪਿੰਡ ਨੇ ਏਕਾ ਕੀਤਾ ਵੀ ਅਰਦਾਸ ਕਰਾਈਏ ਡੱਲੇਵਾਲ ਸਾਹਿਬ ਨੂੰ। ਜੋ ਮੋਰਚਾ ਲੱਗਿਆ ਸਾਲ ਵਾਸਤੇ, ਉਹਦੇ ਵਿੱਚ ਸੰਘਰਸ਼ ਵਿੱਚ ਅਸੀਂ ਡੱਲੇਵਾਲ ਸਾਹਿਬ ਨੂੰ ਇਹੀ ਅਰਦਾਸ ਕੀਤੀ ਆ ਕਿ ਉਹ ਮੋਰਚਾ ਜਿੱਤਣ, ਆਪਦਾ ਜਿੱਤ ਕੇ ਆਪਦੇ ਸਾਰੇ ਪਿੰਡ ਨੂੰ, ਆਪਦੇ ਸਾਰੇ ਦੇਸ਼ ਨੂੰ ਹੀ ਮੋਦੀ ਤੋਂ ਜਿਹੜੇ ਕਾਨੂੰਨ ਲਿਆਂਦੇ ਸੀ, ਉਹ ਆ ਮੋਦੀ ਆਪਣੇ ਕਾਨੂੰਨ ਵਾਪਸ ਲਵੇ, ਕਿਉਂਕਿ ਸਾਰੇ ਕਿਸਾਨਾਂ ਵਾਸਤੇ ਇਹ ਕਿ ਜੇ ਮਾੜੇ ਕਾਨੂੰਨ ਲਿਆਂਦੇ ਤਾਂ ਸਾਨੂੰ ਇਹ ਮੋਰਚਾ ਲਾਉਣਾ ਪਿਆ। ਤਾਂ ਅਸੀਂ ਡੱਲੇਵਾਲ ਦੇ ਹੱਕ ਦੇ ਵਿੱਚ ਇਸ ਪਿੰਡ ਹਿਆਣੇ ਖੁਰਦ ਦੇ ਵਿੱਚੋਂ ਅਸੀਂ ਗੱਡੀ ਲੈ ਕੇ ਉੱਥੇ ਪਹੁੰਚੇ। ਸਾਰਿਆਂ ਨੇ ਉੱਥੇ ਉਹਨਾਂ ਦਾ ਜੋ ਵਿਚਾਰ ਸੀ ਉਹ ਸੁਣ ਕੇ ਅਸੀਂ ਆਪਦਾ ਬਹੁਤ ਬਹੁਤ ਉਹ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।